Welcome back to all my viewers on my YouTube channel Just Do It For Bright Future. ਤੇ ਅੱਜ ਇੱਕ ਇਨਫੋਰਮੇਸ਼ਨ ਵੀ ਸ਼ੇਅਰ ਕਰੂੰਗਾ ਮੈਂ ਵੀ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਮੈਂ ਆਪਣੇ YouTube ਦੇ ਉੱਤੇ ਸਤਾਰਾਂ ਸੌ ਜਿਹੜੇ ਸਬਸਕ੍ਰਾਈਬਰ ਨੇ ਉਹ ਕੰਪਲੀਟ ਕੀਤੇ ਨੇ, ਤੇ ਸਾਰੇ ਬੱਚਿਆਂ ਦਾ ਤੇ ਮੇਰੇ ਨਾਲ ਜੁੜੇ ਹੋਏ ਜਿੰਨੇ ਵੀ ਮੇਰੇ ਫਰੈਂਡ ਸਰਕਲ ਦੇ ਵਿੱਚ ਜਿੰਨੇ ਵੀ ਪਰਸਨਸ ਨੇ, ਤਾਂ ਸਾਰਿਆਂ ਦਾ thank you ਵੀ ਜਿਹੜੀ ਇਹ ਅਚੀਵਮੈਂਟ ਅਚੀਵ ਕਰਨ ਦੇ ਵਿੱਚ ਮੇਰੀ ਹੈਲਪ ਕੀਤੀ। ਅੱਜ ਅਸੀਂ ਜਿਹੜਾ ਸੈਸ਼ਨ ਸ਼ੁਰੂ ਕਰਨਾ ਵਾ ਉਹ ਹੈ ਅੰਗਰੇਜ਼ਾਂ ਅਤੇ ਸਿੱਖਾਂ ਦੇ ਯੁੱਧ ਅਤੇ ਪੰਜਾਬ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ। ਇਹ ਜਿਹੜਾ ਵਾ ਪਹਿਲਾ ਭਾਗ ਸੀਗਾ, ਸੌਰੀ, ਇਹਦੇ ਵਿੱਚ ਦੂਸਰਾ ਪਾਰਟ ਲਿਖਿਆ ਗਿਆ ਤੇ ਇਹਨੂੰ ਮੈਂ ਅਮੈਂਡਮੈਂਟ ਕਰ ਦੂੰਗਾ ਤੇ ਤੁਸੀਂ ਇਹਨੂੰ ਯਾਦ ਰੱਖਣਾ ਹੈ। ਹਿਸਟਰੀ ਪਾਰਟ ਦਾ ਜਿਹੜਾ ਅਸੀਂ ਨੈਕਸਟ ਚੈਪਟਰ ਰਹਿ ਗਿਆ ਵਾ, ਇਸ ਤੋਂ ਬਾਅਦ ਸਾਡਾ ਇੱਕ ਹੀ ਚੈਪਟਰ ਰਹਿ ਰਿਹਾ ਵਾ, ਉਹ ਮੈਂ ਇੱਕ ਸੈਸ਼ਨ ਦੇ ਵਿੱਚ ਉਹਨੂੰ ਕਨਵਰਟ ਕਰਕੇ ਫਿਰ ਅਸੀਂ ਉਹ ਵੀ ਕੰਪਲੀਟ ਕਰ ਲੈਣਾ ਵਾ। ਟਾਈਮ ਵੇਸਟ ਨਹੀਂ ਕਰਦੇ ਹੋਏ ਤੇ ਸਟਾਰਟ ਕਰਦੇ ਹਾਂ। ਦੇਖੋ ਜੀ, ਫਸਟ ਕੁਐਸਚਨ ਹੈਗਾ, ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਉਹਨਾਂ ਦਾ ਉੱਤਰਾਧਿਕਾਰੀ ਕੌਣ ਬਣਿਆ ਸੀ? ਇਹ ਸਭ ਨੂੰ ਪਤਾ ਵਾ ਵੀ ਉਹਨਾਂ ਤੋਂ ਬਾਅਦ ਖੜਕ ਸਿੰਘ ਜਿਹੜੇ ਸੀਗੇ ਉਸ ਦਾ ਉੱਤਰਾਧਿਕਾਰੀ ਬਣਾਇਆ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਡੈਥ ਤੋਂ ਬਾਅਦ। ਉਸ ਤੋਂ ਬਾਅਦ ਹੈ ਮੁਕਦੀ ਕੀ ਮੁੱਦਕੀ ਦੀ ਲੜਾਈ ਦੇ ਵਿੱਚ ਸਿੱਖਾਂ ਨੂੰ ਕਿਉਂ ਹਾਰ ਹੋਈ ਤੇ ਉਹਦੇ ਦੋ ਕਾਰਨ ਦੱਸਣੇ ਆ। ਪਹਿਲਾ ਹੈਗਾ ਵੀ ਜਿਹੜਾ ਸਿੱਖ ਸਰਦਾਰ ਸੀਗਾ ਲਾਲਾ ਸਿੰਘ, ਉਹਨੇ ਗੱਦਾਰੀ ਕੀਤੀ ਸੀ ਤੇ ਮੈਦਾਨ ਛੱਡ ਕੇ ਭੱਜ ਗਿਆ ਸੀ ਤੇ ਅੰਗਰੇਜ਼ਾਂ ਦੀ ਤੁਲਨਾ ਨਾਲ ਸਾਡੀ ਜਿਹੜੀ ਸੰਖਿਆ ਸੀਗੀ ਉਹ ਵੀ ਘੱਟ ਸੀਗੀ। ਉਸ ਤੋਂ ਬਾਅਦ ਹੈ ਸਬਰਾਓ ਦੀ ਲੜਾਈ ਕਦੋਂ ਹੋਈ ਅਤੇ ਇਸ ਦਾ ਕੀ ਸਿੱਟਾ ਨਿਕਲਿਆ? ਜਿਹੜੀ ਸਬਰਾਓ ਦੀ ਲੜਾਈ ਹੋਈ ਸੀਗੀ ਉਹ ਦਸ ਫਰਵਰੀ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈ ਸੀ। ਇਸ ਦੇ ਵਿੱਚ ਜਿਹੜੇ ਸਿੱਖ ਸੀਗੇ ਉਹ ਹਾਰ ਗਏ ਸੀ ਤੇ ਅੰਗਰੇਜ਼ਾਂ ਨੇ ਬਿਨਾਂ ਰੁਕਾਵਟ ਜਿਹੜੇ ਸਤਲੁਜ ਦਾ ਦਰਿਆ ਸੀ ਉਹ ਪਾਰ ਕਰ ਲਿਆ ਸੀ। ਉਸ ਤੋਂ ਬਾਅਦ ਹੈ ਸੁਚੇਤ ਸਿੰਘ ਦੇ ਖਜ਼ਾਨੇ ਦਾ ਕੀ ਮਸਲਾ ਮਸਲਾ ਸੀ? ਵੀ ਜਿਹੜਾ ਡੋਗਰਾ ਸਰਦਾਰ ਜਿਹੜਾ ਸੀਗਾ ਸੁਚੇਤ ਸਿੰਘ ਨੇ ਦੁਆਰਾ ਛੱਡੇ ਗਏ ਖਜ਼ਾਨੇ ਉੱਪਰ ਲਾਹੌਰ ਦੇ ਜਿਹੜੇ ਸਰਕਾਰ ਸੀ ਉਹਨੇ ਆਪਣਾ ਅਧਿਕਾਰ ਸਮਝਦੀ ਸੀ, ਪਰੰਤੂ ਜਿਹੜੇ ਅੰਗਰੇਜ਼ ਸੀਗੇ ਇਸ ਮਾਮਲੇ ਨੂੰ ਅਦਾਲਤੀ ਰੂਪ ਦੇਣਾ ਚਾਹੁੰਦੀ ਸੀ, ਤਾਂ ਕਰਕੇ ਇਹਦਾ ਜਿਹੜਾ ਮੁੱਦਾ ਸੀ ਉਹ ਕਾਫੀ ਭਖਿਆ ਸੀ। ਉਸ ਤੋਂ ਬਾਅਦ ਹੈ ਗਊ ਸੰਬੰਧੀ ਝਗੜਿਆਂ ਦੇ ਬਾਰੇ ਜਾਣਕਾਰੀ ਦਿਓ। ਵੀ ਇੱਕੀ ਅਪ੍ਰੈਲ ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਡੇਟ ਯਾਦ ਰੱਖਣੀ ਆ ਵੀ ਗਊਆਂ ਦੇ ਵਿੱਚ ਇੱਕ ਵਿੱਗ ਦੇ ਉੱਤੇ ਇੱਕ ਯੂਰਪੀਅਨ ਨੇ ਤੋਪਚੀ ਨੇ ਤਲਵਾਰਾਂ ਚਲਾਈਆਂ ਸੀਗੀਆਂ, ਤਾਂ ਕਰਕੇ ਜਿਹੜੇ ਹਿੰਦੂ ਸੀਗੇ ਅਤੇ ਸਿੱਖ ਸੀਗੇ ਉਹ ਅੰਗਰੇਜ਼ਾਂ ਦੇ ਖਿਲਾਫ ਭੜਕ ਉੱਠੇ ਸੀਗੇ। ਉਸ ਤੋਂ ਬਾਅਦ ਹੈ ਕੌਂਸਲ ਆਫ ਰੀਜੈਂਸੀ ਤੋਂ ਤੁਸੀਂ ਕੀ ਸਮਝਦੇ ਹੋ? ਦੂਜਾ ਜਿਹੜਾ ਐਂਗਲੋ ਯੁੱਧ ਹੋਇਆ ਸੀ ਸਿੱਖਾਂ ਦਾ, ਲਾਹੌਰ ਤੋਂ ਬਾਅਦ ਜਿਹੜਾ ਲਾਹੌਰ ਦਾ ਰਾਜ ਪ੍ਰਬੰਧ ਚਲਾਉਣ ਦੇ ਲਈ ਅੱਠ ਮੈਂਬਰ ਦੀ ਇੱਕ ਕਮੇਟੀ ਦੀ ਕੌਂਸਲ ਬਣਾਈ ਗਈ, ਜਿਹਨੂੰ ਕੌਂਸਲ ਆਫ ਰੀਜੈਂਸੀ ਕਿਹਾ ਜਾਂਦਾ ਸੀ, ਯਾਦ ਰੱਖਣੀ ਆ। ਨੈਕਸਟ ਹੈਗਾ ਵਾ ਪੰਜਾਬ ਦੇ ਵਿੱਚ ਅੰਗਰੇਜ਼ੀ ਰਾਜ ਕਦੋਂ ਸ਼ਾਮਿਲ ਕੀਤਾ ਗਿਆ ਅਤੇ ਇਸ ਦੇ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਵੀ ਜਦੋਂ ਪੰਜਾਬ ਨੂੰ ਜਿਹੜਾ ਸੀ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਿਲ ਕੀਤਾ ਗਿਆ ਉਹ ਅਠਾਰਾਂ ਸੌ ਉਣੰਜਾ ਈਸਵੀ ਸੀਗੀ ਅਤੇ ਉਸ ਸਮੇਂ ਜਿਹੜਾ ਸੀਗਾ ਜਨਰਲ ਗਵਰਨਰ ਲਾਰਡ ਡਲਹੌਜੀ ਸੀ। ਇਹ ਵੀ ਗੱਲ ਤੁਸੀਂ ਯਾਦ ਰੱਖਣੀ ਆ ਵੀ ਕੌਣ ਸੀਗਾ, ਲਾਰਡ ਡਲਹੌਜੀ ਸੀਗਾ। ਅਠਾਰਾਂ ਸੌ ਉਣੰਜਾ ਦੇ ਵਿੱਚ ਪਹਿਲੀ ਵਾਰ ਜਿਹੜਾ ਸੀਗਾ ਪੰਜਾਬ ਨੂੰ ਜਿਹੜਾ ਅੰਗਰੇਜ਼ੀ ਰਾਜ ਵਿੱਚ ਸ਼ਾਮਿਲ ਕੀਤਾ ਗਿਆ। ਚਤਰ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਕੀ ਕਦਮ ਚੁੱਕਿਆ ਸੀਗਾ? ਚਤਰ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਖੁਦ ਦਾ ਵਿਦਰੋਹ ਕਰਤਾ ਸੀਗਾ ਵੀ ਹੁਣ ਉਹਨਾਂ ਨੇ ਲੜਾਈ ਸਟਾਰਟ ਕੀਤੀ ਸੀ। ਉਸ ਤੋਂ ਬਾਅਦ ਹੈ ਸ਼ਾਰਟ ਕੁਐਸਚਨ, ਲਾਹੌਰ ਦੀ ਦੂਜੀ ਸੰਧੀ ਦੀ ਧਾਰਨਾਵਾਂ ਦੱਸੋ। ਜਿਹੜੀ ਲਾਹੌਰ ਦੀ ਦੂਜੀ ਸੰਧੀ ਹੋਈ ਸੀ ਉਹ ਗਿਆਰਾਂ ਮਾਰਚ ਅਠਾਰਾਂ ਸੌ ਛਿਆਲੀ ਦੇ ਵਿੱਚ ਅੰਗਰੇਜ਼ਾਂ ਦੇ ਸਿੱਖਾਂ ਦੇ ਵਿਚਕਾਰ ਹੋਈ। ਮੇਨ ਰੀਜ਼ਨ ਕੀ ਸੀਗਾ ਇਸ ਦੇ ਵਿੱਚ? ਜਿਹੜਾ British ਰਾਜ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਅਤੇ ਸ਼ਹਿਰ ਨਿਵਾਸੀਆਂ ਦੀ ਜਿਹੜੀ ਰੱਖਿਆ ਕੀਤੀ ਜਾਊਗੀ, ਲਾਹੌਰ ਦੇ ਵਿੱਚ ਇੱਕ ਵੱਡੀ ਸੰਖਿਆ ਦੇ ਵਿੱਚ ਜਿਹੜੀ ਸੈਨਾ ਸੀਗੀ ਉਹ ਰੱਖੀ ਜਾਊਗੀ ਅਤੇ ਇਸ ਸੈਨਾ ਨੂੰ ਅਠਾਰਾਂ ਸੌ ਛਿਆਲੀ ਤੱਕ ਉੱਥੇ ਹੀ ਰਹੇਗੀ।
ਅਤੇ ਉਸ ਤੋਂ ਬਾਅਦ ਲਾਹੌਰ ਦਾ ਕਿਲ੍ਹਾ ਅਤੇ ਸ਼ਹਿਰ ਦੇ ਉੱਤੇ ਅੰਗਰੇਜ਼ੀ ਸੈਨਾ ਦਾ ਅਧਿਕਾਰ ਰਹਿਣਗੇ। ਅਤੇ ਲਾਹੌਰ ਦੀ ਸਰਕਾਰ ਜਿਹੜੀ ਸੀਗੀ ਅਠ ਨੌ ਮਾਰਚ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜੀ ਇਹ ਸੰਧੀ ਰਾਹੀਂ ਅੰਗਰੇਜ਼ਾਂ ਨੂੰ ਦਿੱਤੇ ਗਏ ਪ੍ਰਦੇਸ਼ਾਂ ਦੇ ਵਿਚਕਾਰ ਜਿਹੜੀ ਜਾਗੀਰ ਆ ਅਤੇ ਅਧਿਕਾਰ ਜਿਹੜਾ ਵਾ ਉਹ ਸਨਮਾਨ ਕਰੇਗੀ। ਅਤੇ ਲਾਹੌਰ ਸਰਕਾਰ ਨੇ ਜਿਹੜਾ ਸੀ ਅੰਗਰੇਜ਼ਾਂ ਦੇ ਦਿੱਤੇ ਗਏ ਇਲਾਕਿਆਂ ਦੇ ਉੱਤੇ ਕਿਲ੍ਹਿਆਂ ਦੇ ਵਿੱਚੋਂ ਤੋਪਾਂ ਦੇ ਵਿੱਚ ਛੱਡ ਕੇ ਖਜ਼ਾਨਾ ਅਤੇ ਸੰਪਤੀ ਦੇ ਰੱਦ ਲਾਉਣ ਦੇ ਵਿੱਚ ਕੋਈ ਅਧਿਕਾਰ ਨਹੀਂ ਹੋਏਗਾ। ਯਾਨੀ ਕਿ ਅੰਗਰੇਜ਼ਾਂ ਨੇ ਜਿੰਨੇ ਵੀ ਇਲਾਕੇ ਦਿੱਤੇ ਹੋਏ ਸੀ, ਉਹਦੇ ਵਿੱਚ ਤੋਪਾਂ ਨੂੰ ਛੱਡ ਕੇ ਬਾਕੀ ਸਾਰੇ ਖਜ਼ਾਨੇ ਦੇ ਉੱਤੇ ਅੰਗਰੇਜ਼ਾਂ ਦਾ ਅਧਿਕਾਰ ਹੋ ਗਿਆ ਸੀ। ਉਸ ਤੋਂ ਬਾਅਦ ਹੈ ਬੈਰੋਂ ਦੀ ਭੈਰੋਂ ਭੈਰੋਵਾਲ ਦੀ ਸੰਧੀ ਤੋਂ ਕੀ ਪਤਾ ਵਾ ਲੱਗਦਾ ਵੀ ਜਿਹੜੀ ਲਾਹੌਰ ਦੀ ਸੰਧੀ ਸੀ, ਇਹ ਮਹਾਰਾਜਾ ਅਤੇ ਸ਼ਹਿਰ ਦੇ ਰੱਖਿਆ ਦੇ ਲਈ ਲਾਹੌਰ ਦੇ ਵਿੱਚ ਇੱਕ ਸਾਲ ਦੇ ਲਈ ਅੰਗਰੇਜ਼ੀ ਸੈਨਾ ਰੱਖੀ ਗਈ ਸੀਗੀ। ਇਸ ਦਾ ਸਮਾਂ ਖਤਮ ਹੋਣ 'ਤੇ ਲਾਰਡ ਹਾਰਡਿੰਗ ਨੇ ਇਸ ਸੈਨਾ ਨੂੰ ਉੱਥੇ ਸਥਾਈ ਰੂਪ ਦੇ ਵਿੱਚ ਰਹਿਣ ਦੀ ਯੋਜਨਾ ਬਣਾਈ ਸੀਗੀ। ਮਹਾਰਾਣੀ ਜਿੰਦਾ ਨੇ ਇਹ ਗੱਲ ਮਨਜ਼ੂਰ ਨਹੀਂ ਸੀਗੀ ਅਤੇ ਇਸ ਲਈ ਪੰਦਰਾਂ ਅਗ ਪੰਦਰਾਂ ਦਸੰਬਰ ਅਠਾਰਾਂ ਸੌ ਛਿਆਲੀ ਦੇ ਵਿੱਚ ਲਾਹੌਰ ਦੇ ਦਰਬਾਰ ਦੇ ਵਿੱਚ ਜਿਹੜੇ ਮੰਤਰੀ ਅਤੇ ਸਰਦਾਰਾਂ ਦੀ ਇੱਕ ਵਿਸ਼ੇਸ਼ ਸਭਾ ਬੁਲਾਈ ਗਈ। ਇਸ ਸਭਾ ਦੇ ਵਿੱਚ ਜ ਗਵਰਨਰ ਜਨਰਲ ਨੂੰ ਕੇਵਲ ਉਹਨਾਂ ਸ਼ਰਤਾਂ ਦਾ ਐਲਾਨ ਕੀਤਾ ਗਿਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਅਠਾਰਾਂ ਸੌ ਛਿਆਲੀ ਦੇ ਵਿੱਚੋਂ ਲਾਹੌਰ ਦੇ ਉੱਤੇ ਜਿਹੜਾ ਸੀਗਾ ਅੰਗਰੇਜ਼ੀ ਸੈਨਾ ਨੂੰ ਜਿਹੜੀ ਸਹਿਮਤੀ ਹੋ ਗਈ ਸੀਗੀ। ਅਤੇ ਮਹਾਰਾਣੀ ਜਿੰਦਾ ਕੌਰ ਨੇ ਪ੍ਰਮੁੱਖ ਸਰਦਾਰ ਜਿਹੜੇ ਸੀਗੇ ਸੋਲਾਂ ਦਸੰਬਰ ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਸੰਧੀ ਪੱਤਰ ਦੇ ਉੱਤੇ ਹਸਤਾਖਰ ਕਰ ਲਏ ਸੀ। ਭੈਰੋਵਾਲ ਦੀ ਸੰਧੀ ਦੇ ਚਾਰ ਧਾਰਾਵਾਂ ਕੀ ਸੀਗੀਆਂ ਵੀ ਲਾਹੌਰ ਦੇ ਵਿੱਚ ਜਨਰਲ ਗਵਰਨਰ ਨਿਯੁਕਤ ਕੀਤਾ ਜਾਊਗਾ, ਜਿਹੜਾ ਕਿ ਇੱਕ ਬ੍ਰਿਟਿਸ਼ ਰੈਜੀਮੈਂਟਲ ਰਹੇਗਾ, ਅਤੇ ਮਹਾਰਾਜਾ ਦਲੀਪ ਸਿੰਘ ਨੂੰ ਨਾਬਾਲਗ ਕਾਲ ਦੇ ਵਿੱਚ ਜਿਹੜਾ ਰਾਜ ਸ਼ਾਸਨ ਜਿਹੜਾ ਪ੍ਰਬੰਧ ਸੀਗਾ, ਉਹ ਅੱਠ ਸਰਦਾਰਾਂ ਦੀ ਕੌਂਸਲ ਦੁਆਰਾ ਚਲਾਇਆ ਜਾਊਗਾ, ਅਤੇ ਕੌਂਸਲ ਆਫ ਰੈਜੀਡੈਂਸੀ ਜਿਹੜੀ ਸੀਗੀ ਉਹ ਬ੍ਰਿਟਿਸ਼ ਰੈਜੀਮੈਂਟਲ ਨੂੰ ਸਲਾਹ 'ਤੇ ਉਹਨਾਂ ਦੇ ਪ੍ਰਸ਼ਾਸਨ ਦਾ ਕੰਮ ਕਰੇਗੀ। ਅਤੇ ਮਹਾਰਾਣੀ ਜਿੰਦਾ ਜੀ ਦੇ ਜਿੰਦਾ ਨੂੰ ਰਾਜ ਤੋਂ ਵੱਖ ਕੀਤਾ ਗਿਆ ਹੋਇਆ ਗਿਆ ਅਤੇ ਇਸ ਦੇ ਬਾਅਦ ਉਹਨਾਂ ਨੂੰ ਡੇਢ ਲੱਖ ਰੁਪਏ ਦੀ ਜਿਹੜੀ ਸਾਲਾਨਾ ਪੈਨਸ਼ਨ ਵੀ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਹੈ ਪਹਿਲੇ ਐਂਗਲੋ ਯੁੱਧ ਦੇ ਵਿੱਚ ਤੋਂ ਬਾਅਦ ਜਿਹੜਾ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਿਹੜੇ ਕਬਜ਼ਿਆਂ ਨੂੰ ਕਬਜ਼ਿਆਂ ਉੱਤੇ ਕਿਉਂ ਨਾ ਕਿਹੜੇ ਕਬਜ਼ਿਆਂ ਦਾ ਜਿਹੜੇ ਦੋ ਕਬਜ਼ੇ ਕੀਤੇ ਸੀ, ਯਾਨੀ ਕਿ ਉਹਨਾਂ ਦੀ ਲੜਾਈ ਤੋਂ ਬਾਅਦ ਉਹਦੇ ਦੋ ਕਾਰਨ ਦੱਸਣੇ ਆ। ਪਹਿਲਾ ਕਾਰਨ ਸੀਗਾ ਵੀ ਅਧਿਕਾਰ ਨਹੀਂ ਮੰਨਿਆ ਸੀਗਾ ਅੰਗਰੇਜ਼ਾਂ ਨੇ ਉਹਨਾਂ ਦੇ ਉੱਤੇ। ਪਹਿਲਾ ਸੀਗਾ ਵੀ ਜਿਹੜੇ ਸਿੱਖ ਸੀਗੇ ਉਹ ਮੁਕਦੀ ਅਤੇ ਫਿਰੋਜ਼ ਸ਼ਾਹ ਅਤੇ ਸਦਰਾਓ ਦੀ ਲੜਾਈ ਦੇ ਵਿੱਚ ਭਾਵੇਂ ਹਾਰ ਗਏ ਸੀ, ਪਰ ਅਜੇ ਵੀ ਉਹ ਲਾਹੌਰ, ਪੰਜਾਬ, ਪਿਸ਼ਾਵਰ ਦੇ ਸਥਾਨਾਂ ਦੇ ਉੱਤੇ ਜਿਹੜੀ ਸਿੱਖ ਸੈਨਾ ਸੀ ਉਹ ਤੈਨਾਤ ਸਨ। ਜੇਕਰ ਅੰਗਰੇਜ਼ਾਂ ਨੂੰ ਉਸੇ ਵੇਲੇ ਜਿਹੜਾ ਪੰਜਾਬ ਦੇ ਉੱਤੇ ਕਬਜ਼ਾ ਕਰ ਲੈਂਦੇ ਤਾਂ ਉਹ ਇਲਾਕਿਆਂ ਦੇ ਵਿੱਚ ਜਿਹੜੇ ਸੈਨਿਕ ਸੀਗੇ ਫਿਰ ਉਹਨਾਂ ਨੂੰ ਟਕਰਾਓ ਕਰਨਾ ਪੈਣਾ ਸੀਗਾ। ਫਿਰ ਸੀਗਾ ਪੰਜਾਬ ਦੀ ਜਿਹੜੀ ਸ਼ਾਂਤੀ ਵਿਵਸਥਾ ਸਥਾਪਿਤ ਕਰਨ ਦੇ ਲਈ ਆਮਦਨ ਤੋਂ ਵੱਧ ਖਰਚੇ ਕਰਨੇ ਪੈਣੇ ਸੀਗੇ ਅਤੇ ਰਾਜ ਅਤੇ ਸਿੱਖ ਰਾਜ ਦੇ ਵਿੱਚ ਅਫਗਾਨਿਸਤਾਨ ਬ੍ਰਿਟਿਸ਼ ਸਾਮਰਾਜ ਦੇ ਵਿਚਾਲੇ ਰਾਜ ਦੇ ਵਿੱਚ ਕੰਮ ਕਰਦੀ ਸੀ। ਜੇਕਰ ਪੰਜਾਬ ਦੇ ਉੱਤੇ ਕਬਜ਼ਾ ਹੋ ਜਾਂਦਾ ਅੰਗਰੇਜ਼ਾਂ ਦਾ ਤਾਂ ਉਹ ਉਚਿਤ ਨਹੀਂ ਸੀਗਾ। ਉਸ ਤੋਂ ਬਾਅਦ ਲਾਰਡ ਹੈਡਲਿੰਗ ਜਿਹੜਾ ਸੀ ਸਿੱਖਾਂ ਦਾ ਇੱਕ ਅਜਿਹੀ ਸੰਧੀ ਕਰਨਾ ਚਾਹੁੰਦਾ ਸੀ ਜਿਸ ਨਾਲ ਜਿਹੜਾ ਸੀ ਪੰਜਾਬ ਕਮਜ਼ੋਰ ਪੈ ਜਾਵੇ ਅਤੇ ਫਿਰ ਉਹ ਚਾਹੁੰਦਾ ਸੀ ਵੀ ਉਹ ਪੰਜਾਬ ਦੇ ਉੱਤੇ ਕਬਜ਼ਾ ਕਰ ਲੈਣ ਅਤੇ ਲਾਹੌਰ ਸਰਕਾਰ ਨੂੰ ਕੇਵਲ ਇਹ ਅਜਿਹੀ ਸੰਧੀ ਸੀ ਵੀ ਜਿਸ ਦੇ ਕਾਰਨ ਜਿਹੜਾ ਲਾਹੌਰ ਆ ਉਹ ਕੀ ਆ ਪੰਜਾਬ ਦੇ ਰਾਜਿਕ ਅਤੇ ਸ ਸੈਨਿਕ ਪੱਖ ਤੋਂ ਕਮਜ਼ੋਰ ਹੋ ਜਾਵੇ। ਤਾਂ ਕਰਕੇ ਇਹਨਾਂ ਨੇ ਇਹ ਸੈਨਿਕ ਕਰਨ ਦੀ ਕੋਸ਼ਿਸ਼ ਕੀਤੀ ਅਤੇ ਬ੍ਰਿਟਿਸ਼ ਨੇ ਉਹਦੇ ਉੱਤੇ ਸਿੱਧਾ ਹੀ ਜਾ ਕੇ ਆਪਣੇ ਰਾਜ ਦੇ ਵਿੱਚ ਨਹੀਂ ਸਮਾਂ ਨਹੀਂ ਬਣਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ British ਰਾਜ ਸੀਗੇ British ਰਾਜ ਸੀਗੇ ਰਾਜਾ ਦਲੀਪ ਸਿੰਘ ਤੇ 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 ਸ਼ਹਿਰ ਵਿਕਾਸ ਦੇ ਵਿੱਚ ਜਿਹੜੀ ਲਾਹੌਰ ਦੀ ਵੱਡੀ ਸੈਨਾ ਬਣਾਈ ਗਈ ਸੀ। ਇਹ ਸੈਨਾ ਜਿਹੜੀ ਸੀਗੀ ਅਠਾਰਾਂ ਸੌ ਛਿਆਲੀ ਦੇ ਵਿੱਚ ਉੱਥੇ ਰਹਿ ਗਈ ਸੀ। ਅਤੇ ਫਿਰ ਉਸ ਤੋਂ ਬਾਅਦ ਲਾਹੌਰ ਜਿਹੜਾ ਕਿਲ੍ਹਾ ਸੀਗਾ, ਉਹ ਕੀ ਸੀਗਾ? ਕਿਲ੍ਹਾ ਜਿਹੜਾ ਸੀਗਾ ਉਹ ਅੰਗਰੇਜ਼ੀ ਸਰਕਾਰ ਦੇ ਅਧੀਨ ਆ ਗਿਆ ਸੀ। ਅਤੇ ਲਾਹੌਰ ਦੇ ਵਿੱਚ ਜਿਹੜਾ ਸੀਗਾ ਨੌ ਮਾਰਚ ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਸੰਧੀ ਜਿਹੜੀ ਸੀ ਉਹ ਅੰਗਰੇਜ਼ਾਂ ਨੇ ਪ੍ਰਦੇਸ਼ ਦੇ ਵਿਚਾਲੇ ਜਿਹੜੀ ਜਹਾਂਗੀਰ ਸੀਗੀ ਅਤੇ ਉਹਦੀ ਜਿਹੜੇ ਅਧਿਕਾਰੀ ਸਨਮ ਸਮਾਨ ਸੀਗੇ ਉਹ ਵੀ ਇਹਦੇ ਵਿੱਚ ਲਗਾ ਲਏ ਸੀਗੇ, ਅਤੇ ਇਲਾਕਿਆਂ ਦੇ ਵਿੱਚ ਜਿਹੜੀਆਂ ਤੋਪਾਂ ਸੀਗੀਆਂ ਉਹਨੂੰ ਛੱਡ ਕੇ ਬਾਕੀ ਸਾਰੀ ਜਿਹੜੀ ਸੰਪਤੀ ਦਾ ਅਧਿਕਾਰ ਜਿਹੜਾ ਸੀ ਉਹ ਅੰਗਰੇਜ਼ਾਂ ਕੋਲ ਚਲਾ ਗਿਆ ਸੀ। ਉਸ ਤੋਂ ਬਾਅਦ ਹੈ ਭੈਰੋਵਾਲ ਦੀ ਸੰਧੀ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਜੀ ਨੂੰ ਕਿਸ ਤਰ੍ਹਾਂ ਦਾ ਸਲੂਕ ਕੀਤਾ? ਵੀ ਭੈਰੋਵਾਲ ਦੀ ਸੰਧੀ ਤੋਂ ਬਾਅਦ ਮਹਾਰਾਣੀ ਜਿੰਦਾ ਜੀ ਦੇ ਸਾਰੇ ਰਾਜਨੀਤਿਕ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ ਸੀਗਾ ਅਤੇ ਉਹਨਾਂ ਦੇ ਨਾਲ ਕੋਈ ਵੀ ਰਾਜਨੀਤਿਕ ਸੰਬੰਧ ਨਹੀਂ ਕੀਤੇ ਗਏ ਸੀਗੇ ਅਤੇ ਉਹਨਾਂ ਨੂੰ ਗਲਤ ਢੰਗ ਦੇ ਨਾਲ ਕੈਦ ਕਰ ਲਿਆ ਗਿਆ ਸੀਗਾ ਅਤੇ ਉਸੇ ਉਸ ਨੂੰ ਜਿਹੜਾ ਸ਼ੇਖੂਪੁਰਾ ਦਾ ਕਿਲ੍ਹਾ ਸੀ ਉਹਦੇ ਵਿੱਚ ਭੇਜ ਦਿੱਤਾ ਗਿਆ ਸੀ। ਉਹਨਾਂ ਨੂੰ ਪੈਨਸ਼ਨ ਲਗਾ ਦਿੱਤੀ ਗਈ ਸੀ ਡੇਢ ਲੱਖ ਅਤੇ ਉਹ ਘਟਾ ਕੇ ਹੁਣ ਅਠਤਾਲੀ ਹਜ਼ਾਰ ਹੀ ਕਰ ਦਿੱਤੀ ਗਈ ਸੀ। ਫਿਰ ਉਹਨਾਂ ਨੂੰ ਦੇਸ਼ ਤੋਂ ਨਿਕਾਲਾ ਦੇ ਕੇ ਬਨਾਰਸ ਭੇਜ ਦਿੱਤਾ ਗਿਆ। ਮਹਾਰਾਣੀ ਜਿਹੜਾ ਸੀਗਾ ਉਹਨਾਂ ਨਾਲ ਬਹੁਤ ਜ਼ਿਆਦਾ ਬੁਰਾ ਸਲੂਕ ਕੀਤਾ ਜਾਂਦਾ ਸੀਗਾ, ਤਾਂ ਕਰਕੇ ਜਿਹੜਾ ਪੰਜਾਬ ਜਿਹੜਾ ਸੀਗਾ ਉਹਦੇ ਦੇਸ਼ ਭਗਤ ਜਿਹੜੇ ਸਰਦਾਰ ਸੀਗੇ ਉਹਨਾਂ ਦੇ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਸੀਗੀ ਇੱਕ ਭਾਵਨਾ ਜੀ ਭੜਕ ਗਈ ਸੀ। ਉਸ ਤੋਂ ਬਾਅਦ ਹੈ ਮਹਾਰਾਜਾ ਦਲੀਪ ਸਿੰਘ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਅਸੀਂ ਜਾਣਦੇ ਹਾਂ ਮਹਾਰਾਜਾ ਦਲੀਪ ਸਿੰਘ ਜਿਹੜੇ ਸੀ ਉਹ ਪੰਜਾਬ ਲਾਹੌਰ ਦੇ ਆਖਰੀ ਸਿੱਖ ਹਾਕਮ ਸੀਗੇ। ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਉਹ ਨਾਬਾਲਗ ਸੀਗੇ, ਤਾਂ ਇਸ ਵਿੱਚ ਅਠਾਰਾਂ ਸੌ ਛਿਆਲੀ ਦੇ ਵਿੱਚ ਉਹਨਾਂ ਨੂੰ ਭੈਰੋਵਾਲ ਦੀ ਸੰਧੀ ਦੇ ਅਨੁਸਾਰ ਜਿਹੜਾ ਲਾਹੌਰ ਦੇ ਵਿੱਚ ਇੱਕ ਕਾਉਂਸਲ ਆਫ ਰੈਜੀਨਸ ਸਥਾਪਨਾ ਕੀਤੀ ਗਈ ਅਤੇ ਇਸ ਵਿੱਚ ਮਹਾਰਾਜਾ ਨੂੰ ਬਾਲਗ ਹੋਣ ਤੱਕ ਦਾ ਕੰਮ ਕਰਨਾ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਦੂਜਾ ਐਂਗਲੋ ਸਿੱਖ ਯੁੱਧ ਹੋਇਆ ਤਾਂ ਉਹਨਾਂ ਦੇ ਮੁੜ ਜਿਹੜੇ ਸਿੱਖ ਸੀਗੇ ਉਹ ਹਾਰ ਗਏ ਸੀ। ਮਹਾਰਾਜਾ ਦਲੀਪ ਸਿੰਘ ਨੂੰ ਉਹਨਾਂ ਦੀ ਗੱਦੀ ਤੋਂ ਉਤਾਰ ਦਿੱਤਾ ਗਿਆ ਸੀ ਅਤੇ ਉਹਨਾਂ ਨੂੰ ਚਾਰ ਤੋਂ ਪੰਜ ਲੱਖ ਦੀ ਸਾਲਾਨਾ ਪੈਨਸ਼ਨ ਨਿਸ਼ਚਿਤ ਕੀਤੀ ਗਈ ਸੀ ਅਤੇ ਬਾਅਦ ਵਿੱਚ ਅੰਗਰੇਜ਼ਾਂ ਨੇ ਵੀ ਉਹ ਰਾਜ ਦਾ ਜਿਹੜਾ ਸੀ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਸ਼ਾਮਲ ਕਰ ਲਿਆ। ਇਸ ਤੋਂ ਬਾਅਦ ਹੈ ਇੱਕ ਲੌਂਗ ਕੁਐਸਚਨ ਆਨਸਰ ਜਿਹੜਾ ਅਸੀਂ ਅੱਜ ਡਿਸਕਸ ਕਰਾਂਗੇ। ਪਹਿਲਾ ਹੈ ਅੰਗਰੇਜ਼ਾਂ ਅਤੇ ਸਿੱਖਾਂ ਦੀ ਪਹਿਲੀ ਲੜਾਈ ਦੇ ਕੀ ਕਾਰਨ ਸੀਗੇ? ਅੰਗਰੇਜ਼ਾਂ ਅਤੇ ਸਿੱਖਾਂ ਦੀ ਪਹਿਲੀ ਲੜਾਈ ਅਠਾਰਾਂ ਸੌ ਪੰਤਾਲੀ ਤੋਂ ਛਿਆਲੀ ਦੇ ਵਿੱਚ ਹੋਈ। ਇਹਦੇ ਮੁੱਖ ਕਾਰਨ ਸੀਗੇ, ਪਹਿਲਾ ਸੀਗਾ ਅੰਗਰੇਜ਼ ਲਾਹੌਰ ਜੀ, ਜਿਹੜੇ ਅੰਗਰੇਜ਼ ਸੀਗੇ ਉਹ ਚਾਹੁੰਦੇ ਸੀ ਵੀ ਉਹ ਰਾਜ ਘਰਾਣੇ ਨੂੰ ਘੇਰ ਲੈਣ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਕਾਲ ਦੇ ਵਿੱਚ ਜਿਹੜਾ ਲਾਹੌਰ ਰਾਜ ਸੀਗਾ ਉਹਨੂੰ ਘੇਰਨਾ ਸ਼ੁਰੂ ਕਰਤਾ ਸੀਗਾ। ਉਸੇ ਉਹਨਾਂ ਨੇ ਅਠਾਰਾਂ ਸੌ ਪੈਂਤੀ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ 'ਤੇ ਕਬਜ਼ਾ ਕਰ ਲਿਆ ਸੀ। ਅਠਾਰਾਂ ਸੌ ਅਠੱਤੀ ਦੇ ਵਿੱਚ ਇੱਕ ਫੌਜ ਜਿਹੜੀ ਛਾਉਣੀ ਸੀਗੀ ਉੱਥੇ ਕਾਇਮ ਕੀਤੀ ਗਈ ਤਾਂ ਜੋ ਕੀ ਆ ਵੀ ਸ ਜਿਹੜੇ ਅੰਗਰੇਜ਼ ਨੇ ਉਹ ਪੰਜਾਬ ਦੇ ਉੱਤੇ ਕਬਜ਼ਾ ਕਰ ਸਕਣ। ਉਸ ਤੋਂ ਬਾਅਦ ਹੈ ਪੰਜਾਬ ਵਿੱਚ ਅਸ਼ਾਂਤੀ ਅਤੇ ਅਰਾਜਕਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਪੰਜਾਬ ਸੀਗਾ ਉਹਦੇ ਵਿੱਚ ਕਾਫੀ ਜ਼ਿਆਦਾ ਅਰਾਜਕਤਾ ਫੈਲ ਗਈ ਸੀ ਅਤੇ ਉਹਨਾਂ ਦੇ ਜਿਹੜੇ ਉੱਤਰਾਧਿਕਾਰੀ ਖੜਕ ਸਿੰਘ ਸੀਗੇ ਅਤੇ ਨਿਹਾਲ ਸਿੰਘ, ਮਹਾਰਾਣੀ ਜਿੰਦਾ ਜਿੰਦ ਕੌਰ ਅਤੇ ਸ਼ੇਰ ਸਿੰਘ ਜਿਹੜੇ ਸੀਗੇ ਉਹ ਕਮਜ਼ੋਰ ਹਾਕਮ ਸਿੱਧ ਹੋਏ ਅਤੇ ਉਹ ਪੰਜਾਬ ਦੇ ਉੱਤੇ ਪ੍ਰੋਪਰ ਆਪਣੀ ਪਕੜ ਨਹੀਂ ਬਣਾ ਸਕੇ ਅਤੇ ਲਾਹੌਰ ਦੇ ਵਿੱਚ ਜਿਹੜੇ ਸਰਦਾਰ ਸੀਗੇ ਉਹ ਇੱਕ ਦੂਜਿਆਂ ਦੇ ਖਿਲਾਫ ਕੀ ਸੀਗੇ, ਸਾਜ਼ਿਸ਼ਾਂ ਰਚਣ ਲੱਗ ਗਏ ਸੀ। ਤਾਂ ਇਹੀ ਚੀਜ਼ਾਂ ਦਾ ਫਾਇਦਾ ਜਿਹੜਾ ਸੀ ਅੰਗਰੇਜ਼ਾਂ ਨੇ ਉਠਾਇਆ। ਫਿਰ ਉਸ ਤੋਂ ਬਾਅਦ ਹੈ ਪਹਿਲਾ ਅਫਗਾਨ ਯੁੱਧ ਦੇ ਵਿੱਚ ਅੰਗਰੇਜ਼ਾਂ ਦੀਆਂ ਮੁਸ਼ਕਲਾਂ ਅਤੇ ਅਸਫਲਤਾਵਾਂ। ਪਹਿਲੇ ਐਂਗਲੋ ਅਫਗਾਨ ਯੁੱਧ ਦੇ ਵਿੱਚ ਜਦੋਂ ਖਤਮ ਹੋਇਆ ਅਠਾਰਾਂ ਸੌ ਚੌਦਾਂ ਦੇ ਵਿੱਚ, ਅਫਗਾਨਾਂ ਦੇ ਦੋਸਤ ਜਿਹੜੇ ਸੀ, ਦੋਸਤ ਮੁਹੰਮਦ ਖਾਨ ਜਿਹੜੇ ਦੇ ਪੁੱਤਰ ਜਿਹੜਾ ਸੀ ਮੁਹੰਮਦ ਅਕਬਰ ਖਾਨ ਵੀ ਜਿਹੜੀ ਅਗਵਾਈ ਦੇ ਵਿੱਚ ਉਹਨੇ ਬਗਾਵਤ ਕਰ ਦਿੱਤੀ ਸੀਗੀ ਅਤੇ ਅੰਗਰੇਜ਼ਾਂ ਨੇ ਬਾਗੀ ਨੂੰ ਦਬਾਉਣ ਦੇ ਵਿੱਚ ਅਸਫਲ ਰਹੇ ਅਤੇ ਅੰਗਰੇਜ਼ਾਂ ਦੇ ਨੌ ਸੈਨਿ ਸੈਨਿਕ ਨਾਇਕ ਜਿਹੜੇ ਸੀ ਵਰਨਰਸ ਅਤੇ ਬੈਕਟਾਨਿਕ ਦੀ ਮੌਤ 'ਤੇ ਘਾਟ ਉਤਾਰ ਦਿੱਤਾ ਗਿਆ ਸੀ ਅਤੇ ਇਸਦੇ ਵਾਪਸ ਆ ਰਹੇ ਅੰਗਰੇਜ਼ੀ ਸੈਨਾ ਨੂੰ ਵਿੱਚ ਇੱਕ ਵੀ ਸੈਨਿਕ ਜਿਹੜਾ ਸੀ ਉਹ ਬਚ ਨਹੀਂ ਸਕਿਆ ਸੀ। ਅਤੇ ਇਹ ਸਫਲਤਾ ਨੂੰ ਦੇਖ ਕੇ ਸਿੱਖ ਜਿਹੜੇ ਸੀਗੇ, ਉਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਯੁੱਧ ਸੀਗਾ ਉਹ ਛੇੜਨ ਦੇ ਲਈ ਉਤਸ਼ਾਹਿਤ ਬਣਾ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਹੈ ਅੰਗਰੇਜ਼ਾਂ ਵੱਲੋਂ ਸਿੰਧ ਉੱਤੇ ਆਪਣੇ ਰਾਜ ਨੂੰ ਵਿੱਚ ਮਿਲਾਉਣਾ। ਅਠਾਰਾਂ ਸੌ ਪੰਤਾਲੀ ਦੇ ਅਠਤਾਲੀ ਤਰਤਾਲੀ ਦੇ ਵਿੱਚ ਜਿਹੜਾ ਸੀਗਾ, ਅੰਗਰੇਜ਼ ਜਿਹੜੇ ਸੀਗੇ ਉਹ ਸਿੰਧ ਉੱਤੇ ਹਮਲਾ ਕਰ ਚੁੱਕੇ ਸੀਗੇ ਅਤੇ ਉਹਨਾਂ ਨੇ ਆਪਣੇ ਰਾਜ ਦੇ ਵਿੱਚ ਮਿਲਾਉਣਾ ਚਾਹੁੰਦੇ ਸੀ। ਇਹ ਘਟਨਾ ਜਿਹੜੀ ਸੀ ਅੰਗਰੇਜ਼ਾਂ ਨੂੰ ਜਿਹੜੀ ਸੀ ਉਹ ਜ਼ਿਆਦਾ ਵਧੀਆ ਸਪਸ਼ਟ ਨਾ ਹੋ ਸਕੀ। ਜਿਹੜੇ ਸਿੱਖ ਇਹ ਸੀ ਜਾਣਦੇ ਸੀ ਵੀ ਉਹ ਕੀ ਨੇ, ਅੰਗਰੇਜ਼ ਜਿਹੜੇ ਚਾਹੁੰਦੇ ਆ ਉਹ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਸ਼ਾਮਿਲ ਕਰਨਾ ਚਾਹੁੰਦੇ ਆ ਅਤੇ ਅਧਿਕਾਰ ਕਰਨਾ ਚਾਹੁੰਦੇ ਆ, ਅਤੇ ਬਿਨਾਂ ਕਿਸੇ ਸੰਧੀ ਤੋਂ ਜਿਹੜਾ ਅੰਗਰੇਜ਼ ਸੀਗੇ ਉਹ ਇਹਦੇ ਉੱਤੇ ਨਿਯੰਤਰਣ ਕਰਨਾ ਅਸੰਭਵ ਸੀਗਾ। ਤਾਂ ਕਰਕੇ ਉਹਨਾਂ ਨੇ ਆਪਣੇ ਜਿਹੜੇ ਇਰਾਦੇ ਸੀ, ਜਿਹੜੇ ਸਿੱਖ ਸੀਗੇ ਉਹ ਜਿਹੜੇ ਅੰਗਰੇਜ਼ਾਂ ਦੇ ਇਰਾਦੇ ਸਮਝ ਗਏ ਸੀ ਅਤੇ ਹੋਰ ਵੀ ਜ਼ਿਆਦਾ ਚੁਕੰਨੇ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਹੈ ਐਲਬਨਾ ਐਲਵਨਾਰਾ ਦੀ ਪੰਜਾਬ ਦੇ ਉੱਤੇ ਕਬਜ਼ੇ ਦੀ ਯੋਜਨਾ ਵੀ ਜਿਹੜੇ ਫਿਰ ਉਸ ਤੋਂ ਬਾਅਦ ਜਿਹੜਾ ਸਿੰਘ ਦਾ ਜਿਹੜਾ ਲਾਰਡ ਐਨਵਾਲਡ ਸੀਗਾ, ਉਹ ਪੰਜਾਬ ਦੇ ਉੱਤੇ ਹਮਲਾ ਕਰਨ ਦੀ ਯੋਜਨਾ ਬਣਾ ਚੁੱਕਿਆ ਸੀ। ਅਸਲੀ ਤੌਰ 'ਤੇ ਉਹ ਕੀ ਸੀ, ਆਪਣੀ ਸੈਨਾ ਤਿਆਰ ਕਰਨਾ ਚਾਹੁੰਦਾ ਸੀ ਤਾਂ ਜੋ ਕੀ ਹੈ ਜੇਕਰ ਸਿੱਖਾਂ ਦੇ ਨਾਲ ਕੋਈ ਵੀ ਯੁੱਧ ਸ਼ੁਰੂ ਹੋ ਜਾਵੇ ਤਾਂ ਉਹਨਾਂ ਦੇ ਨਾਲ ਜਿਹੜੀ ਉਹ ਆਪਣੀ ਸਹੀ ਢੰਗ ਦੇ ਨਾਲ ਆਪਣੀ ਯੋਜਨਾ ਵਿਰੁੱਧ ਉਹਨਾਂ ਨੂੰ ਹਰਾ ਸਕੇ। ਫਿਰ ਉਸ ਤੋਂ ਬਾਅਦ ਸੀਗਾ ਲਾਰਡ ਹੈਡਰਿੰਗ ਦੀ ਗਵਰਨਰ ਜਨਰਲ ਦੇ ਅਹੁਦੇ 'ਤੇ ਨਿਯੁਕਤੀ। ਜੁਲਾਈ ਅਠਾਰਾਂ ਸੌ ਚੁਤਾਲੀ ਦੇ ਵਿੱਚ ਲਾਰਡ ਐਲਬਨਾਰਾ ਦੀ ਥਾਂ 'ਤੇ ਲਾਰਡ ਹਾਰਡਿੰਗ ਨੂੰ ਪੰਜਾਬ ਦਾ ਗਵਰਨਰ ਜਨਰਲ ਨਿਯੁਕਤ, ਭਾਰਤ ਦਾ ਗਵਰਨਰ ਜਨਰਲ ਨਿਯੁਕਤ ਕੀਤਾ ਗਿਆ। ਉਹ ਇੱਕ ਕੁਸ਼ਲ ਨਾਇਕ ਸੈਨਾ ਵੀ ਸੀਗਾ ਅਤੇ ਉਹਨਾਂ ਨੇ ਉਸ ਸਮੇਂ ਜਿਹੜੇ ਸੀਗੇ ਸਿੱਖਾਂ ਨੂੰ ਦੇ ਵਿੱਚ ਮਨ ਦੇ ਵਿੱਚ ਜਿਹੜੇ ਸ਼ੱਕ ਪੈਦਾ ਹੋ ਰਹੇ ਸੀ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਕੀ ਆ ਉਹ ਸਿੱਖ ਨੂੰ ਸਫਲਤਾਪੂਰਵਕ ਯੁੱਧ ਦੇ ਵਿੱਚ ਹਰਾ ਸਕਣ। ਫਿਰ ਉਸ ਤੋਂ ਬਾਅਦ ਕੀ ਸੀ, ਅੰਗਰੇਜ਼ੀ ਸੈਨਾ ਦੀ ਸੈਨਿਕ ਦੀ ਤਿਆਰੀ ਵੀ ਜਿਹੜਾ ਪੰਜਾਬ ਸੀਗਾ ਹੁਣ ਉਹਦੇ ਵਿੱਚ ਅਰਾਜਕਤਾ ਫੈਲ ਚੁੱਕੀ ਸੀ, ਤਾਂ ਅੰਗਰੇਜ਼ਾਂ ਨੂੰ ਇੱਕ ਸਹੀ ਟਾਈਮ ਮਿਲ ਚੁੱਕਿਆ ਸੀ ਜਿਹਦੇ ਉੱਤੇ ਉਹ ਅੰਗਰੇ ਜਿਹੜਾ ਸੀ ਪੰਜਾਬ ਦੇ ਉੱਤੇ ਹਮਲਾ ਕਰ ਸਕਦੇ ਸੀ। ਤਾਂ ਉਹਨਾਂ ਨੇ ਸਤਲੁਜ ਦੇ ਆਲੇ ਦੁਆਲੇ ਦੇ ਜਿਹੜੇ ਏਰੀਏ ਸੀਗੇ ਉਹਦੇ ਵਿੱਚ ਜਿਹੜੇ ਕਿਸ਼ਤੀ ਪੁਲ ਸੀਗੇ ਉਹ ਬਣਾਉਣੇ ਸ਼ੁਰੂ ਕੀਤੇ ਤਾਂ ਜੋ ਕੀ ਹੈ ਜੇਕਰ ਯੁੱਧ ਹੋਊਗਾ ਤਾਂ ਫਿਰ ਉਹ ਕੀ ਆ ਆਪਣੀ ਸੈਨਾ ਨੂੰ ਮਜ਼ਬੂਤ ਕਰ ਸਕਣ। ਤਾਂ ਇਹਦੇ ਸਿੱਟੇ ਵਜੋਂ ਜਿਹੜੀ ਅੰਗਰੇਜ਼ ਸੀਗੇ ਉਹਨਾਂ ਨੂੰ ਪਹਿਲਾ ਯੁੱਧ ਜਿਹੜਾ ਸੀ ਉਹਨਾਂ ਨੂੰ ਲੜਨਾ ਪਿਆ। ਫਿਰ ਉਸ ਤੋਂ ਬਾਅਦ ਸੁਚੇਤ ਸਿੰਘ ਦੇ ਖਜ਼ਾਨੇ ਦਾ ਮਾਮਲਾ ਵੀ ਜਿਹੜੀ ਡੋਗਲਾ ਦੋਗਲਾ ਸਰਦਾਰ ਸੀਗੇ ਸੁਚੇਤ ਸਿੰਘ, ਉਹਦੇ ਲਾਹੌਰ ਦੇ ਦਰਬਾਰ ਦੀ ਸੇਵਾ ਕੀਤੀ ਸੀ। ਉਹਦੀ ਮੌਤ ਤੋਂ ਪਹਿਲਾਂ ਉਹਦੇ ਕੋਲ ਪੰਦਰਾਂ ਲੱਖ ਰੁਪਏ ਦੀ ਰਕਮ ਜਿਹੜੀ ਫਿਰੋਜ਼ਪੁਰ ਦੇ ਵਿੱਚ ਛੱਡ ਗਿਆ ਸੀਗਾ ਅਤੇ ਉਹਦਾ ਕੋਈ ਵੀ ਪੁੱਤਰ ਨਹੀਂ ਸੀਗਾ। ਤਾਂ ਲਾਹੌਰ ਸਰਕਾਰ ਨੇ ਉਹ ਆਪਣਾ ਅਧਿਕਾਰ ਸਮਝਦੀ ਸੀ ਅਤੇ ਦੂਜੇ ਪਾਸੇ ਜਿਹੜੇ ਅੰਗਰੇਜ਼ ਸੀਗੇ ਉਹਨੂੰ ਅਦਾਲਤੀ ਰੂਪ ਦੇਣਾ ਚਾਹੁੰਦੇ ਸੀ ਤਾਂ ਜੋ ਕੀ ਸੀਗਾ ਵੀ ਉਹ ਉਸ ਪੈਸੇ ਨੂੰ ਹੜੱਪ ਸਕਣ, ਪਰ ਜਿਹੜੇ ਸਿੱਖ ਸੀਗੇ ਉਹਨਾਂ ਦੀ ਨੀਅਤ ਨੂੰ ਸਮਝ ਚੁੱਕੇ ਸੀਗੇ। ਉਸ ਤੋਂ ਬਾਅਦ ਹੈ ਮੋੜਾ ਪਿੰਡ ਦਾ ਮਾਮਲਾ ਵੀ ਜਿਹੜਾ ਮੋੜਾ ਪਿੰਡ ਜਿਹੜਾ ਨਾਭਾ ਦੇ ਕੋਲ ਇਲਾਕਾ ਵੱਸਦਾ ਸੀਗਾ, ਉਹਦੇ ਪਹਿਲੇ ਹਾਕਮ ਜਿਹੜਾ ਸੀ ਇਹ ਪਿੰਡ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਦਿੱਤਾ ਸੀਗਾ ਅਤੇ ਮਹਾਰਾਜਾ ਜਿਹੜੇ ਮਹਾਰਾਜਾ ਜੀ ਸੀਗੇ ਉਹਨਾਂ ਨੇ ਸਰਦਾਰ ਧੰਨਾ ਜੀ ਨੂੰ ਇਹ ਜਗੀਰ ਦੇ ਤੌਰ 'ਤੇ ਦਿੱਤਾ ਸੀ। ਪਰ ਅਠਾਰਾਂ ਸੌ ਤਰਤਾਲੀ ਵਿੱਚ ਨਾਭਾ ਦੇ ਨਵੇਂ ਹਾਕਮ ਨੇ ਜਿਹੜਾ ਸੀਗਾ ਉਹਦਾ ਧੰਨਾ ਸਿੰਘ ਦੇ ਨਾਲ ਕੀ ਹੋਇਆ, ਮਤਭੇਦ ਹੋ ਗਿਆ, ਜਿਹਦੇ ਕਰਕੇ ਜਿਹੜਾ ਨਾਭਾ ਹਾਕਮ ਸੀਗਾ ਉਹ ਪਿੰਡ ਦੇ ਵਿੱਚ ਵਾਪਸ ਲੈ ਲਿਆ ਸੀਗਾ ਅਤੇ ਲਾਹੌਰ ਸਰਕਾਰ ਨੇ ਇਸ ਦੇ ਉੱਤੇ ਇਤਰਾਜ਼ ਕੀਤਾ ਤਾਂ ਅੰਗਰੇਜ਼ਾਂ ਨੇ ਨਾਭਾ ਦੇ ਹਾਕਮ ਦਾ ਸਮਰਥਨ ਕੀਤਾ ਅਤੇ ਇਸ ਦੇ ਨਾਲ ਜਿਹੜਾ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ ਦੇ ਵਿੱਚ ਜਿਹੜਾ ਸੈਨਾ ਦੇ ਸੰਬੰਧ ਦੇ ਵਿੱਚ ਹੋਰ ਵੀ ਜ਼ਿਆਦਾ ਵਿਗਾੜ ਪੈਦਾ ਹੋ ਗਏ ਸੀ। ਫਿਰ ਉਸ ਤੋਂ ਬਾਅਦ ਹੈਗਾ ਬੇਰਾਡਫੁੱਟ ਬੇਰਾਡਫੁੱਟ ਦੀਆਂ ਸਿੱਖਾਂ ਦੇ ਵਿਰੁੱਧ ਕਾਰਵਾਈਆਂ। ਫਿਰ ਜਿਹੜਾ ਨਵੰਬਰ ਅਠਾਰਾਂ ਸੌ ਚੁਤਾਲੀ ਵਿੱਚ ਮੇਜਰ ਬਾਰਫੁੱਟ ਜਿਹੜਾ ਸੀ, ਉਹ ਲੁਧਿਆਣੇ ਦੇ ਵਿੱਚ ਇੱਕ ਰੈਜੀਮੈਂਟਲ ਨਿਯੁਕਤ ਹੋਇਆ। ਉਹਨੇ ਕੀ ਸੀਗਾ, ਸਿੱਖਾਂ ਦੇ ਨਾਲ ਬਹੁਤ ਜ਼ਿਆਦਾ ਉਹਦੀ ਜਿਵੇਂ ਕਹਿ ਲਓ ਵੀ ਉਹਦਾ ਟਕਰਾਅ ਸੀਗਾ ਅਤੇ ਉਹਨੇ ਕਈ ਕਾਰਵਾਈਆਂ ਕੀਤੀਆਂ, ਜਿਹਦੇ ਕਰਕੇ ਜਿਹੜੇ ਸਿੱਖ ਸੀਗੇ ਉਹਦੇ ਖਿਲਾਫ ਭੜਕੇ ਹੋਏ ਸੀਗੇ। ਅਤੇ ਉਸ ਤੋਂ ਬਾਅਦ ਕੀ ਆ, ਲਾਲ ਸਿੰਘ ਅਤੇ ਤੇਜਾ ਸਿੰਘ ਦੁਆਰਾ ਸਿੱਖ ਸੈਨਾ ਨੂੰ ਉਕਸਾਉਣਾ। ਅਤੇ ਇਸ ਤੋਂ ਬਾਅਦ ਜਿਹੜੇ ਅਠਾਰਾਂ ਸੌ ਪੰਤਾਲੀ ਦੇ ਵਿੱਚ ਲਾਲ ਸਿੰਘ ਨੇ ਜਿਹੜਾ ਸੀਗਾ ਉਹ ਲਾਹੌਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ। ਤੇਜਾ ਸਿੰਘ ਨੂੰ ਜਿਹੜਾ ਪ੍ਰਧਾਨ ਨੂੰ ਸੈਨਾਪਤੀ ਜਿਹੜਾ ਥਾਪਿਆ ਗਿਆ ਸੀਗਾ। ਅਤੇ ਉਸ ਤੋਂ ਬਾਅਦ ਜਿਹੜਾ ਸੈਨਾ ਸੀਗੀ, ਉਹਦੀ ਤਾਕਤ ਜਿਹੜੀ ਸੀ ਉਹ ਵੱਧਦੀ ਗਈ। ਲਾਹੌਰ ਦੇ ਵਿੱਚ ਜਿਹੜਾ ਸੀਗਾ ਤੇਜਾ ਸਿੰਘ ਨੇ ਜਿਹੜੀ ਆਪਣੀ ਸੈਨਾ ਸੀਗੀ ਉਹ ਤੋਂ ਡਰਦੇ ਸੀਗੇ, ਤਾਂ ਗੁਪਤ ਰੂਪ ਦੇ ਵਿੱਚ ਦੋਹੀ ਸਰਦਾਰ ਜਿਹੜੇ ਸੀ ਅੰਗਰੇਜ਼ਾਂ ਨਾਲ ਮਿਲੇ ਹੋਏ ਸੀਗੇ ਅਤੇ ਉਹ ਚਾਹੁੰਦੇ ਸੀ ਵੀ ਅੰਗਰੇਜ਼ ਸਿੱਖਾਂ ਨੂੰ ਅੰਗਰੇਜ਼ਾਂ ਦੇ ਖਿਲਾਫ ਭੜਕਾਇਆ ਜਾਵੇ ਅਤੇ ਇੱਕ ਲੜਾਈ ਦਾ ਵਾਤਾਵਰਨ ਤਿਆਰ ਹੋਵੇ। ਅਠਾਰਾਂ ਸੌ ਪੰਤਾਲੀ ਵਿੱਚ ਲਾਰਡ ਹਾਰਡਿੰਗ ਨੇ ਸਿੱਖਾਂ ਦੇ ਵਿਰੁੱਧ ਜਿਹੜਾ ਸੀਗਾ ਯੁੱਧ ਦਾ, ਪਹਿਲੇ ਯੁੱਧ ਦਾ ਐਲਾਨ ਕਰਤਾ ਸੀਗਾ। ਤਾਂ ਇਸ ਦੇ ਨਾਲ ਜਿਹੜਾ ਪਹਿਲਾ ਯੁੱਧ ਸੀਗਾ ਉਹ ਸਟਾਰਟ ਹੋ ਗਿਆ ਸੀ। ਇਸ ਤੋਂ ਬਾਅਦ ਜਿਹੜਾ ਆਪਣਾ ਸੈਸ਼ਨ ਆ ਉਹ ਵੀ ਨੈਕਸਟ ਪਾਰਟ ਦੇ ਵਿੱਚ ਕਰਾਂਗੇ। ਸੈ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਤਾਂ ਕਰਕੇ ਮੈਂ ਜਿਹੜਾ ਸੈਸ਼ਨ ਇੱਥੇ ਹੀ ਛੱਡਦਾ ਵਾਂ ਅਤੇ ਆਪਣਾ ਜਿਹੜਾ ਸੈਕਿੰਡ ਕੁਐਸਚਨ ਆਨਸਰ ਆ ਉਹ ਦੂਸਰੇ ਪਾਰਟ ਦੀ ਵੀਡੀਓ ਦੇ ਵਿੱਚ ਪਾਉਂਗਾ ਅਤੇ ਤੁਸੀਂ ਉਹਦੇ ਵਿੱਚ ਸਹੀ ਢੰਗ ਦੇ ਨਾਲ ਇਹਨੂੰ ਕਰ ਲੈਣਾ ਵਾ। Thanks a lot watching for my video and thanks once again, thanks for subscribe my channels and supporting me to achieve their seven hundred subscriber, but it is uh, just a journey we have been starting from there. I will want to be achieve there so many other goals, so you always be uh, with me, and uh, I will also provide to you a better qualitative education through my YouTube channel. Thanks a lot watching for my video.